ਅਗਲੀ ਖਬਰ ਜਿਹੜੀ ਆ ਉਹ Real Estate Industry ਦੇ ਨਾਲ ਰਿਲੇਟਡ ਹੈਗੀ ਆ। ਅਮਰੀਕਾ ਦੇ ਵਿੱਚ ਕਿਸ ਤਰ੍ਹਾਂ ਘਰ ਖਰੀਦੇ ਜਾਂਦੇ, ਕਿਸ ਤਰ੍ਹਾਂ ਜਿਹੜੇ ਵੇਚੇ ਜਾਂਦੇ ਆ, ਉਹਦੇ ਵਿੱਚ ਪੂਰਾ ਸ਼ੇਕ ਅਪ ਹੋਇਆ ਆ ਅਗਸਤ 17 ਤੋਂ। ਸਾਡਾ ਜਿਹੜਾ Punjabi Radio USA ਦਾ ਮਕਸਦ ਪਹਿਲੇ ਦਿਨ ਤੋਂ ਇਹ ਆ ਵੀ ਜਿਹੜੇ ਸਾਡੇ ਲਿਸਨਰ ਆ ਉਹਨਾਂ ਨੂੰ ਬਿਲਕੁਲ ਸਹੀ ਇਨਫੋਰਮੇਸ਼ਨ ਦਿੱਤੀ ਜਾਵੇ। ਕਈ ਵਾਰੀ ਕੀ ਹੁੰਦਾ ਵੀ ਜਿਹੜੀਆਂ ਇੰਡਸਟਰੀਆਂ ਆ ਜਾਂ ਬਹੁਤ ਸਾਰੇ Radio ਸਟੇਸ਼ਨ, ਟੀਵੀ ਸਟੇਸ਼ਨ ਹੈਗੇ ਆ, ਉਹ ਉਹਨਾਂ ਤੋਂ ਪੈਸੇ ਲੈ ਕੇ ਜਿਹੜੇ ਸ਼ੋਅ ਕਰ ਲੈਂਦੇ ਹੈਗੇ ਆ, ਤਾਂ ਕਿ ਉਹ ਜਿਹੜਾ ਦੂਸਰੀ ਸਾਈਡ ਆ ਉਹ ਨਹੀਂ ਦੱਸਦੇ ਹੈਗੇ। ਅਸੀਂ ਈਵਨ ਟਰੱਕਿੰਗ ਇੰਡਸਟਰੀ ਦੇ ਵਿੱਚ ਹਾਲਾਂਕਿ ਕਈ ਜਣੇ ਸਾਡੇ ਉਲਟ ਜਿਹੜੀ ਟਿਕਟੌਕ ਵੀ ਬਣਾਉਂਦੇ ਰਹੇ ਵੀ ਦੇਖੋ ਜੀ ਇਹ ਤਾਂ ਨੈਗੇਟਿਵ ਖਬਰਾਂ ਦੇਈ ਜਾਂਦੇ ਆ, ਇਹਨਾਂ ਦਾ ਕੰਮ ਹੀ ਇਹ ਹੈਗਾ ਆ, ਕੋਈ ਚੱਜ ਦੀ ਗੱਲ ਨਹੀਂ ਕਰਨੀ ਹੈਗੀ। ਸੋ ਜਿਹੜੇ ਬਚੇ ਆ ਉਹ ਇਸ ਟਾਈਮ ਬੜੇ ਖੁਸ਼ ਹੈਗੇ ਆ, ਉਹ ਸਾਡਾ thank you ਵੀ ਕਰਦੇ ਆ। ਹੁਣ Real Estate Industry 'ਚ ਬਹੁਤ ਕੁਝ ਚੇਂਜ ਹੋਇਆ। ਬਹੁਤ ਸਾਰੇ ਜਿਹੜੇ ਬ੍ਰੋਕਰ ਆ ਉਹ ਸਾਨੂੰ ਦੱਸੂਗੇ ਨਹੀਂ ਵੀ ਇਹਦੇ ਵਿੱਚ ਚੇਂਜ ਕੀ ਹੋਇਆ ਹੈਗਾ। ਤੇ ਇਹਦੇ ਸੰਬੰਧ ਦੇ ਵਿੱਚ ਆਪਾਂ ਤੁਹਾਨੂੰ ਜਿਹੜਾ ਆ ਜੋ ਅੱਜ ਦੀਆਂ ਮੇਨ ਖਬਰਾਂ ਹੈਗੀਆਂ, ਚਾਹੇ ਉਹ CNN ਆ, ਰਿਊਟਰਸ ਆ, ਸਾਰੀਆਂ ਲਗਭਗ ਕੋਈ ਦੁਨੀਆ ਦੀ ਖਬਰ ਜਿਹੜੀ ਅਮਰੀਕਾ ਦੀ ਖੋਲ ਕੇ ਦੇਖ ਲਓ, ਉਹਦੇ ਵਿੱਚ ਉਹਨਾਂ ਨੇ ਕਿਹਾ ਆ ਵੀ ਬਹੁਤ ਵੱਡੀ ਚੇਂਜ ਆ ਰਹੀ ਆ।
ਜੀ
ਪਹਿਲਾਂ ਯੂਜ਼ਲੀ ਕੀ ਹੁੰਦਾ ਸੀ ਵੀ ਜਿਹੜਾ ਸੈਲਰ ਆ, ਵੇਚਣ ਵਾਲਾ ਆ, ਉਹ ਘਰ ਲਿਸਟ ਕਰਾਉਂਦਾ ਸੀ ਕਿਸੇ ਏਜੰਟ ਤੋਂ, ਤੇ ਜਿਹੜਾ ਬਾਇਰ ਆ, ਬਾਇਰ ਦਾ ਕੋਈ ਖਰੀਦਣ ਵਾਲਾ ਉਹ ਆਪਣਾ ਬਾਇਰ ਏਜੰਟ ਨਾਲ ਲੈ ਜਾਂਦਾ ਸੀ ਤੇ ਸੈਲਰ ਕਮਿਸ਼ਨ ਪੇ ਕਰਦਾ ਸੀ। ਅੱਜ ਤੋਂ ਬਹੁਤ ਸਾਲ ਪਹਿਲਾਂ ਲਗਭਗ 6% ਕਮਿਸ਼ਨ ਹੁੰਦਾ ਸੀਗਾ। ਮੈਂ 90-91 ਦੀ ਗੱਲ ਕਰਦਾ ਕਿਉਂਕਿ ਮੈਂ ਬਹੁਤ ਚਿਰ ਖੁਦ 20 ਸਾਲ ਦੇ ਕਰੀਬ ਰੀਅਲ ਸਟੇਟ ਬ੍ਰੋਕਰ ਰਿਹਾ ਹਾਂ। ਤੇ ਉਸ ਤੋਂ ਬਾਅਦ ਘਰਾਂ ਦੀਆਂ ਕੀਮਤਾਂ ਵੱਧਦੀਆਂ ਗਈਆਂ ਬਹੁਤ ਜ਼ਿਆਦਾ, ਤੇ ਫਿਰ ਥੋੜ੍ਹਾ ਥੋੜ੍ਹਾ ਕਮਿਸ਼ਨ ਵੀ ਘਟਦਾ ਰਿਹਾ, ਕਈ ਵਾਰੀ 4%, 5%। ਹੁਣ ਜੇ ਬੇ ਏਰੀਏ 'ਚ ਖਾਸ ਕਰਕੇ 2 ਮਿਲੀਅਨ ਦਾ ਘਰ ਆ, ਸੈਲਰ ਨੂੰ 4% ਦੇਣਾ ਪੈਣਾ ਤੇ ਉਹ $80,000 ਦੇ ਕਰੀਬ ਬਣ ਜਾਂਦਾ ਹੈਗਾ। ਉਹਦਾ ਜਿਹੜਾ ਪ੍ਰੋਫਿਟ ਮਾਰਜਨ ਆ ਉਹ ਘਟ ਜਾਂਦਾ ਹੈਗਾ। ਸੋ ਹੋਇਆ ਕਿ ਪਿਛਲੇ ਸਮਿਆਂ ਦੇ ਵਿੱਚ ਜੇ ਮੰਨ ਲਓ ਵੀ ਕਈ ਲਿਸਟਿੰਗ ਏਜੰਟ ਸੀ, ਉਹ ਕਹਿੰਦੇ ਠੀਕ ਆ ਵੀ ਅਸੀਂ 2% ਲਵਾਂਗੇ, ਜਿਹੜਾ ਸੈਲ ਕਰਨ ਵਾਲਾ ਏਜੰਟ ਹੋਊਗਾ ਉਹਨੂੰ 2% ਦੇਵਾਂਗੇ, ਜਾਂ ਅਸੀਂ 2.5 ਲਵਾਂਗੇ ਉਹਨੂੰ 1.5 ਦੇਵਾਂਗੇ। ਸੋ ਬਹੁਤ ਵਾਰ ਏਜੰਟ ਕੀ ਹੁੰਦੇ ਸੀ, ਜਿਹੜਾ ਲਿਸਟਿੰਗ ਸਰਵਿਸ ਆ MLS, ਉਹਦੇ ਉੱਤੇ ਜਿਹੜੇ ਬ੍ਰੋਕਰ ਆ ਜਾਂ ਰੀਅਲ ਸਟੇਟ ਦੇ ਏਜੰਟਸ ਆ ਉਹ ਦੇਖ ਲੈਂਦੇ ਸੀ ਭਾਈ ਇਸ ਘਰ ਦੀ ਜਿਹੜੀ ਕਮਿਸ਼ਨ ਆ ਇਹ ਘੱਟ ਦੇ ਰਹੇ ਆ। ਸੋ ਉਹ ਜਿਹੜਾ ਬਾਇਰ ਆ ਉਹਨੂੰ ਦਿਖਾਲਦੇ ਨਹੀਂ ਸੀ, ਉਹ ਸਟਰੀਟ ਵੱਲ ਦੀ ਲੰਘਦੇ ਨਹੀਂ ਸੀ। ਇਹ ਜਿਹੜਾ ਆ ਜਦੋਂ ਜ਼ੀਲੋ ਜਾਂ ਹੋਰ ਬਹੁਤ ਸਾਰੇ ਜਿਹੜੇ ਸਾਈਟ ਆ ਉਹ ਮਾਰਕੀਟ 'ਚ ਨਹੀਂ ਆਏ ਸੀ। ਸੋ ਉਸ ਕਰਕੇ ਇੱਕ ਬਹੁਤ ਵੱਡਾ ਜਿਹੜਾ ਲਾ ਸੂਟ ਫਾਈਲ ਹੋਇਆ ਸੀ, ਐਂਟੀ ਟਰਸਟ ਲਾ ਸੂਟ, ਜਿਹਦੇ ਮੁਤਾਬਕ ਜਿਹੜਾ MLS ਜਿਹੜੀ ਸਰਵਿਸ ਹੈਗੀ ਆ ਜਾਂ ਨੈਸ਼ਨਲ ਐਸੋਸੀਏਸ਼ਨ ਆਫ ਰੀਅਲਟਰਸ ਆ, ਇਹ ਆਰਗੇਨਾਈਜੇਸ਼ਨ, ਇਹਨਾਂ ਨੂੰ $418 ਮਿਲੀਅਨ ਦੇ ਵਿੱਚ ਇਹ ਲਾ ਸੂਟ ਸੈਟਲ ਕਰਨਾ ਪਿਆ।
ਜੱਜ ਦੇ ਨਾਲ। ਉਹ ਤੋਂ ਬਾਅਦ ਕੀ ਹੋਇਆ ਵੀ ਹੁਣ ਇਹ ਡਿਸਾਈਡ ਕੀਤਾ ਗਿਆ ਵੀ ਜਿਹੜਾ ਸੈਲਰ ਆ, ਘਰ ਵੇਚਣ ਵਾਲਾ ਆ, ਸਿਰਫ ਉਹ ਲਿਸਟਿੰਗ ਦੇ ਪੈਸੇ ਦਊਗਾ। ਤੇ ਹੁਣ ਇਹਦੇ 'ਚ ਕੰਪੀਟੀਸ਼ਨ ਬੜਾ ਹੋਣਾ, ਕਈ ਇੱਦਾਂ ਦੀਆਂ ਕੰਪਨੀਆਂ ਆ ਜਾਣੀਆਂ ਆਨਲਾਈਨ ਵੀ ਨਹੀਂ ਜੀ, ਅਸੀਂ ਤਾਂ ਤੁਹਾਡਾ $500 'ਚ ਲਿਸਟ ਕਰ ਦਾਂਗੇ MLS ਦੇ ਉੱਤੇ, ਤੁਸੀਂ ਕਿਉਂ 2% 3% ਦੇਣਾ ਹੈਗਾ। ਸੋ ਇੱਦਾਂ ਹੀ ਜਿਹੜਾ ਬਾਇਰ ਦਾ ਏਜੰਟ ਆ, ਹੁਣ ਜੇ ਤੁਸੀਂ ਕਿਸੇ ਏਜੰਟ ਦੇ ਰਾਹੀਂ ਘਰ ਖਰੀਦਣਾ, ਪਹਿਲਾਂ ਤੁਹਾਨੂੰ ਉਹਦੇ ਨਾਲ ਐਗਰੀਮੈਂਟ ਸਾਈਨ ਕਰਨਾ ਪਊਗਾ। ਉਹ 'ਚ ਤੁਹਾਨੂੰ ਦੱਸਣਾ ਪਊਗਾ ਵੀ ਹਾਂ, ਮੈਂ ਤੁਹਾਨੂੰ 2% ਦਊਂਗਾ ਕਮਿਸ਼ਨ ਜਾਂ 3% ਦਊਂਗਾ। ਸੋ ਬਾਇਰ ਨੂੰ ਕਮਿਸ਼ਨ ਦੇਣਾ ਪਊਗਾ ਤੇ ਇਹ ਇੱਕ ਤਰ੍ਹਾਂ ਦੇ ਨਾਲ ਵਾਧੂ ਖਰਚਾ ਵੀ ਬਾਇਰ ਦੇ ਉੱਤੇ ਹੋ ਗਿਆ, ਕਿਉਂਕਿ ਇਹ ਜਿਹੜਾ ਕਮਿਸ਼ਨ ਹੈ, ਇਹ ਕਲੋਜ਼ਿੰਗ ਕਾਸਟ ਦੇ ਵਿੱਚ ਜਿਹੜਾ ਸੈਲਰ ਤੋਂ ਨਹੀਂ ਲਿਆ ਜਾ ਸਕਦਾ ਤੇ ਲੋਨ ਦੇ ਵਿੱਚ ਵੀ ਨਹੀਂ ਪਾਇਆ ਜਾ ਸਕਦਾ ਹਜੇ ਤੱਕ। ਮੇਬੀ ਆਉਣ ਵਾਲੇ ਕੁਝ ਮਹੀਨਿਆਂ 'ਚ ਹੋ ਜਾਏ ਵੀ ਫੈਨੀ ਮੇ ਵਗੈਰਾ ਅਲਾਉ ਕਰ ਦੇਣ ਜਾਂ ਗਵਰਨਮੈਂਟ ਕਹੇ ਵੀ ਨਹੀਂ, ਇਹਦੇ ਨਾਲ ਜਿਹੜੇ ਘਰ ਖਰੀਦਣ ਵਾਲੇ ਆ ਉਹਨਾਂ ਦੇ ਉੱਤੇ ਬੋਝ ਬਹੁਤ ਪੈ ਜਾਣਾ। ਹੁਣ ਮੰਨ ਲਓ ਵੀ 1 ਮਿਲੀਅਨ ਦਾ ਘਰ ਲੈਣਾ ਕਿਸੇ ਨੇ, ਪਹਿਲਾਂ ਤਾਂ ਡਾਊਨ ਪੇਮੈਂਟ ਜੇ 20% ਦਿੰਦਾ 2 ਲੱਖ ਚਾਹੀਦੀ ਆ, ਤੇ ਉਹ ਤੋਂ ਬਾਅਦ ਜੇ ਤੁਹਾਨੂੰ 3% ਕਮਿਸ਼ਨ ਦੇਣਾ ਪੈ ਗਿਆ ਤੇ $30,000 ਤੁਹਾਨੂੰ ਹੋਰ ਦੇਣਾ ਪੈ ਗਿਆ ਹਨਾ ਬਾਇਰ ਨੂੰ। ਸੋ ਉਹਦੇ ਵਿੱਚ ਇਹ ਜਿਹੜੀਆਂ ਚੀਜ਼ਾਂ ਆ, ਇਹ ਹੁਣ ਉੱਥੇ ਕੰਪੀਟੀਸ਼ਨ ਵੀ ਹੋਊਗਾ, ਫਿਰ ਕਿੰਨੇ ਸਮੇਂ ਲਈ ਕੰਟਰੈਕਟ ਹੋਣਾ, ਇਹ ਬੜੇ ਧਿਆਨ ਰੱਖਣ ਯੋਗ ਗੱਲ ਆ। ਕਈ ਵਾਰੀ ਕੀ ਆ ਵੀ ਆਪਾਂ ਟਰੱਕਿੰਗ 'ਚ ਵੀ ਦੇਖਿਆ ਆ ਵੀ ਕੰਟਰੈਕਟ ਸਾਈਨ ਕਰ ਲੈਂਦੇ ਆ, ਫਿਰ ਬਾਅਦ 'ਚ ਰੋਂਦੇ ਆ। ਸੋ ਤੁਸੀਂ ਇਹ ਜਿਹੜੇ ਕੰਟਰੈਕਟ ਆ, ਇਹ ਇਕੱਲੀ ਪ੍ਰਾਪਰਟੀ ਦੇ ਬੇਸ ਤੇ ਵੀ ਕਰ ਸਕਦੇ ਵੀ ਮੈਂ ਇਸ ਪ੍ਰਾਪਰਟੀ ਦੀ ਆਫਰ ਦੇਣੀ ਆ, ਇੰਨਾ ਮੈਂ ਕਮਿਸ਼ਨ ਦਊਂਗਾ ਤੇ ਇਸ ਪ੍ਰਾਪਰਟੀ ਤੱਕ ਰਹੂਗਾ। ਜਾਂ ਤੁਸੀਂ ਮੰਨ ਲਓ ਵੀ ਇੱਕ ਹਫ਼ਤੇ ਦਾ ਉਹਨਾਂ ਦੇ ਨਾਲ ਕੰਟਰੈਕਟ ਕਰ ਸਕਦੇ ਜਾਂ ਮਹੀਨੇ ਦਾ ਕਰ ਸਕਦੇ, ਕਿਉਂਕਿ ਮੰਨ ਲਓ ਹੋ ਸਕਦਾ ਵੀ ਤੁਸੀਂ ਇੱਕ ਘਰ ਕਿਸੇ ਬਾਇਰ ਏਜੰਟ ਨਾਲ ਦੇਖ ਰਹੇ ਹੈਗੇ ਆ, ਦੂਜਾ ਘਰ ਕਿਸੇ ਹੋਰ ਨਾਲ ਦੇਖ ਰਹੇ ਆ, ਮੁੜ ਕੇ ਜਿਹੜਾ ਲਾਸੂਟ ਵਗੈਰਾ ਨਾ ਹੋਵੇ। ਇਹ ਗੱਲਾਂ ਜਿਹੜੀਆਂ ਤੁਹਾਡੇ ਬਹੁਤ ਧਿਆਨ ਰੱਖਣ ਯੋਗ ਹੋਊਗੀਆਂ। ਸੋ ਲਿਸਟਿੰਗ ਜਿਹੜੀ ਆ, ਸੈਲਰ ਉਹ ਸਿਰਫ ਲਿਸਟਿੰਗ ਵਾਲੇ ਨੂੰ ਹੀ ਕਮਿਸ਼ਨ ਦਊਗਾ। ਬਹੁਤ ਸਾਰੀਆਂ ਕੰਪਨੀਆਂ ਆਉਣ ਵਾਲੇ ਸਮੇਂ ਦੇ ਵਿੱਚ ਆਊਗੀਆਂ ਜਿਹੜੀਆਂ ਘੱਟ ਪੈਸੇ ਦੇ ਉੱਤੇ ਵੀ ਲਿਸਟ ਕਰੂਗੀਆਂ। ਵੈਸੇ ਅੱਜ ਕੱਲ੍ਹ 2, 2.5%, 3% ਪਹਿਲਾਂ ਹੁੰਦਾ ਸੀ, ਫਿਰ 1.5% ਤੱਕ ਵੀ ਆ ਗਿਆ। ਡਿਪੈਂਡਸ ਔਨ the price ਤੇ ਮਾਰਕੀਟ ਕਿੱਥੇ। ਜਿੱਥੇ ਹੁਣ ਮੰਨ ਲਓ ਬੇ ਏਰੀਏ ਦੇ ਵਿੱਚ ਪ੍ਰਾਪਰਟੀਆਂ ਬਹੁਤ ਘੱਟ ਲਿਸਟਡ ਹੈਗੀਆਂ, ਕਈ ਏਰੀਏ ਇੱਦਾਂ ਦੇ ਉੱਥੇ ਪ੍ਰਾਪਰਟੀਆਂ ਬਹੁਤ ਲਿਸਟਡ ਹੈਗੀਆਂ, ਉੱਥੇ ਜ਼ਿਆਦਾ ਜਿਹੜਾ ਆ ਕੰਪੀਟੀਸ਼ਨ ਹੋਊਗਾ। ਸੋ ਇਸੇ ਤਰ੍ਹਾਂ ਜਿਹੜਾ ਬਾਇਰ ਆ ਉਹਨੂੰ ਵੀ ਹੁਣ ਇਹ ਲੱਭਣਾ ਪਊਗਾ। ਪਰ ਲੱਕਲੀ ਕੀ ਆ ਵੀ ਅੱਜ ਦੀ ਡੇਟ ਦੇ ਵਿੱਚ ਬਹੁਤ ਸਾਰੇ ਜਿਹੜੇ ਵੈਬਸਾਈਟ ਆ, ਤੁਸੀਂ ਸਰਚ ਕਰ ਸਕਦੇ ਈਜ਼ੀਲੀ, ਜ਼ੀਲੋ ਤੇ ਜਾ ਕੇ, ਟਰੂਲੀਆ ਤੇ ਜਾ ਕੇ, ਰੈਡਫਿਨ ਤੇ ਜਾ ਕੇ, ਵੀ ਕਿਹੜੇ ਘਰ ਜਿਹੜੇ ਆ ਸੇਲ ਤੇ ਲੱਗੇ ਆ, ਕੀ ਪ੍ਰਾਈਸ ਹੈਗੀ ਆ। ਪਰ ਸਟਿਲ ਕਈ ਕਈ ਪ੍ਰਾਪਰਟੀਆਂ ਹੁੰਦੀਆਂ ਹੈਗੀਆਂ, ਜਿੱਦਾਂ ਮੰਨ ਲਓ ਵੀ ਕੋਈ ਪ੍ਰੋਬੇਟ ਸੇਲ ਆ ਜਾਂ ਕੋਈ ਹੋਰ, ਉਹ ਏਜੰਟ ਦੇ ਥਰੂ ਹੀ ਜਾਂਦੇ ਹੈਗੇ ਆ। ਸੋ ਜਿੱਥੇ ਸੈਲਰਸ ਨੂੰ ਕਾਫੀ ਜ਼ਿਆਦਾ ਜਿਹੜਾ ਫਾਇਦਾ ਹੋਊਗਾ ਤੇ ਬਾਇਰਸ ਨੂੰ ਜਿਹੜਾ ਇੱਕ ਹੋਰ ਜਿਹੜਾ ਝਟਕਾ ਲੱਗੂਗਾ, ਕਿਉਂਕਿ ਉਹਨੂੰ ਇਹ ਜਿਹੜੇ ਪੈਸੇ ਆ ਬਾਇਰ ਏਜੰਟ ਨੂੰ ਦੇਣੇ ਪਊਗੇ, ਉਹ ਆਪਣੀ ਜੇਬ ਦੇ ਵਿੱਚੋਂ ਦੇਣੇ ਪਊਗੇ, ਡਾਊਨ ਪੇਮੈਂਟ ਦੇ ਨਾਲ ਇਹ ਪੈਸੇ ਜੋ ਆ ਉਹ ਲਿਆਣੇ ਪਊਗੇ। ਕਹਿੰਦੇ ਭਈ ਹਜ਼ਾਰਾਂ ਹੀ ਡਾਲਰ ਕਲੋਜ਼ ਕਰਨ ਲਈ ਤੁਹਾਨੂੰ ਹੋਰ ਚਾਹੂਗੇ ਦੇਣੇ ਪਊਗੇ। ਐਨਾ ਡੀ ਸਿਮੋਨ ਕਰਕੇ ਇੱਕ ਬ੍ਰੋਕਰ ਹੈਗੇ ਆ, ਉਹਨਾਂ ਨੇ ਇਹ ਕਿਹਾ ਆ ਵੀ ਇਸ ਰੂਲ ਦੇ ਮੁਤਾਬਕ ਜਿਹੜੇ ਲੋਕ ਘਰ ਖਰੀਦਣਾ ਚਾਹੁੰਦੇ ਆ ਜਾਂ ਬਿਲਕੁਲ ਕਾਫੀ ਲੰਮੇ ਸਮੇਂ ਤੋਂ ਪੈਸੇ ਇਕੱਠੇ ਕਰ ਰਹੇ ਆ, ਉਹਨਾਂ ਨੂੰ ਜਿਹੜੇ ਹੋਰ ਪੈਸੇ ਜਿਹੜੇ ਇਕੱਠੇ ਕਰਨੇ ਪੈਣਗੇ, ਤਦ ਹੀ ਜਿਹੜਾ ਘਰ ਆ ਉਹ ਜਿਹੜਾ ਖਰੀਦ ਸਕਣਗੇ। ਸੋ ਸੈਲਰ ਨੂੰ ਕਮਿਸ਼ਨ ਨਹੀਂ ਦੇਣਾ ਪਊਗਾ, ਇਹ ਨੋਟ ਕਰ ਲਿਓ ਸਾਰੇ ਜਾਣੇ। ਇਹ ਜਿਹੜਾ ਲਾਸੂਟ ਹੋਇਆ ਸੀ, ਬਹੁਤ ਵੱਡਾ ਲਾਸੂਟ ਹੋਇਆ ਸੀ, ਜਿਹੜਾ 418 ਮਿਲੀਅਨ ਦੇ ਵਿੱਚ ਸੈਟਲ ਹੋਇਆ ਸੀ। Buyer must pay their agent commission, mortgage ਦੇ ਵਿੱਚ ਨਹੀਂ ਐਡ ਹੋ ਸਕਦਾ। ਤੇ ਹੁਣ price war for buyers agent coming, ਇਹ ਇੱਕ ਐਗਜ਼ੀਕਿਊਟਿਵ ਹੈਗੇ ਆ, ਉਹਨਾਂ ਨੇ ਇਹ ਵਿਸ਼ਾਲ ਗਰਗ ਕਰਕੇ ਆ, ਉਹਨਾਂ ਨੇ ਇਹ ਦੱਸਿਆ ਹੈ।
ਜੀ ਬਿਲਕੁਲ। ਸੋ ਹਰਜੋਤ ਸਿੰਘ ਜੀ, ਇਹਦੇ ਵਿੱਚ ਕਨਫਿਊਜ਼ਨ ਵੀ ਫਿਰ ਬਹੁਤ ਹੋਊਗੀ, ਸੈਲਰ ਨੇ ਦੇਣਾ, ਬਾਇਰ ਨੇ ਦੇਣਾ, ਕਿੱਦਾਂ ਆ? ਇਹ ਰੀਸੈਂਟਲੀ ਜਿਹੜਾ ਇੱਕ ਲਾਸੂਟ ਹੋਇਆ ਸੀ, ਉਸ ਤੋਂ ਬਾਅਦ ਦੇ ਵਿੱਚ ਇਹ ਜਿਹੜਾ ਮਸਲਾ ਜਿਹੜਾ ਉਹ ਬਣਿਆ ਸੀਗਾ। ਸੋ ਉਹਦੇ ਵਿੱਚ ਕੀ ਇਹ ਹੁਣ ਕਿੱਦਾਂ ਲੋਕਾਂ ਨੂੰ ਕਲੈਰਿਟੀ ਆਊਗੀ ਇਸ ਚੀਜ਼ ਦੇ ਵਿੱਚ?
ਕਲੈਰਿਟੀ ਇਹ ਆ ਵੀ ਜਦੋਂ ਵੀ ਤੁਸੀਂ ਮੰਨ ਲਓ ਵੀ ਲਿਸਟਿੰਗ ਏਜੰਟ ਨੇ ਘਰ ਲਿਸਟ ਕਰਤਾ, ਸੈਲਰ ਨੇ ਕਹਿਤਾ ਵੀ ਮੈਂ ਤਾਂ ਜੀ ਲਿਸਟਿੰਗ ਏਜੰਟ ਨੂੰ 1% ਕਮਿਸ਼ਨ ਦਊਂਗਾ ਜੇ ਮੇਰਾ ਘਰ ਵਿਕ ਗਿਆ, ਉਹਦਾ ਕੰਟਰੈਕਟ ਸਾਈਨ ਹੋ ਗਿਆ। ਹੁਣ ਜਿਹੜਾ ਬਾਇਰ ਏਜੰਟ ਆ, ਉਹਦੇ ਨਾਲ ਤੁਸੀਂ ਕੰਟਰੈਕਟ ਕਰਨਾ ਪਊਗਾ। ਪਹਿਲਾਂ ਕਈ ਵਾਰੀ ਕੀ ਹੁੰਦਾ ਵੀ ਤੁਹਾਨੂੰ ਪਤਾ ਹੀ ਨਹੀਂ ਹੁੰਦਾ ਸੀ ਵੀ ਬਾਇਰ ਦਾ ਏਜੰਟ ਜਿਹੜਾ ਆ, ਜਿਹੜੇ ਏਜੰਟ ਰਾਹੀਂ ਤੁਸੀਂ ਘਰ ਲਿਆ, ਉਹਨੂੰ ਕਿੰਨਾ ਕਮਿਸ਼ਨ ਲਿਆ, ਹਨਾ? ਤੇ ਬਾਇਰ ਨੂੰ ਮੈਟਰ ਵੀ ਨਹੀਂ ਕਰਦਾ ਸੀ, ਕਿਉਂਕਿ ਉਹਨੇ ਕਿਹੜਾ ਆਪਣੀ ਜੇਬ ਚੋਂ ਦੇਣਾ, ਸੈਲਰ ਨੂੰ ਹੀ ਮੈਟਰ ਕਰਦਾ ਸੀ। ਹੁਣ ਪਰ ਉਹ ਸਾਰਾ ਕੁਝ ਕਲੀਅਰ ਹੋਊਗਾ, ਪਹਿਲਾਂ ਤੁਹਾਨੂੰ ਸਾਈਨ ਕਰਨਾ ਪਊਗਾ। ਪਰ ਜਿੱਥੇ ਮੈਨੂੰ ਜਿਹਦਾ ਫਿਕਰ ਲੱਗਦਾ ਵੀ ਮੰਨ ਲਓ ਵੀ ਇੱਕ ਰੀਅਲ ਸਟੇਟ ਬ੍ਰੋਕਰ ਹੈਗਾ ਬਾਇਰ, ਉਹ ਉਹਦੇ ਕੋਲ ਇੱਕ ਜਣਾ ਚੱਲ ਗਿਆ, ਮੰਨ ਲਓ ਮੈਂ ਚੱਲ ਗਿਆ, ਮੈਂ ਕਹੂੰਗਾ ਵੀ ਮੈਂ ਤਾਂ ਜੀ ਸਿਰਫ 2% ਹੀ ਦੇਣਾ, ਤੁਸੀਂ ਇਸ ਘਰ ਦੇ ਉੱਤੇ ਆਫਰ ਦੇ ਦਿਓ ਜਾਂ 1% ਦੇਣਾ।
ਹੂੰ ਹੂੰ
ਮੰਨ ਲਓ ਵੀ ਤੀਜਾ ਬੰਦਾ ਕਹਿੰਦਾ ਵੀ ਮੈਂ 3% ਤੈਨੂੰ ਦੇ ਦਊਂਗਾ, ਹਨਾ, ਵੀ ਤੂੰ ਆਫਰ ਦੇ ਦੇ।
ਹੂੰ
ਸੋ ਉਹਦੇ 'ਚ ਕਿੱਦਾਂ ਹੋਊਗਾ ਵੀ ਜੇ ਬ੍ਰੋਕਰ ਹੋਊਗਾ, ਮੈਨੂੰ ਤਾਂ ਕਮਿਸ਼ਨ ਜ਼ਿਆਦਾ ਹੀ ਮਿਲਦਾ, ਵੀ ਮੈਂ ਉਹਦੇ ਕੋਲ ਜਾਊਂਗਾ, ਠੀਕ ਹੈ ਕਿ ਨਹੀਂ? ਸੋ
ਉੱਦਾਂ ਤਾਂ ਇਹ ਕਿ ਉਹ ਫਿਡਿਊਸ਼ਰੀ ਉਹਨਾਂ ਦੀ ਡਿਊਟੀ ਆ ਵੀ ਅੱਗੇ ਤਾਂ ਘੱਲਣਾ ਚਾਹੀਦਾ, ਪਰ you never ਨੋ, ਅੰਦਰ ਜੇ ਕੋਈ ਰੋਕ ਕੇ ਬਹਿ ਗਿਆ ਕਿਸੇ ਦਾ ਆਫਰ, ਫਿਰ ਰਹਿ ਜਾਊਗਾ ਨਾ ਅਗਲੇ ਦੀ।
ਜੀ ਹਾਂ, ਹਾਂਜੀ, ਉਹ ਤੋਂ ਬਾਅਦ ਫਿਰ ਜਦੋਂ ਘਰ ਕਲੋਜ਼ ਹੋ ਗਿਆ ਵੀ ਕਿੱਦਾਂ ਪਤਾ ਲੱਗੂਗਾ ਵੀ ਕਿੰਨੇ ਪਰਸੈਂਟ ਦੇ ਉੱਤੇ ਉਹ ਕਮਿਸ਼ਨ ਜਿਹੜਾ ਸੀਗਾ, ਕਿਉਂਕਿ ਯੂਜ਼ਲੀ ਉਹ ਪ੍ਰਾਈਵੇਟ ਇਨਫੋਰਮੇਸ਼ਨ ਹੁੰਦੀ ਆ, ਉਹ ਬਾਹਰ ਨਹੀਂ ਜਾਂਦੀ ਹੈਗੀ, ਪਬਲਿਕ ਨਹੀਂ ਜਾਂਦੀ। ਸੋ ਇਦਾਂ ਦੀਆਂ ਜਿਹੜੀਆਂ ਕਈ ਕੰਡੀਸ਼ਨਸ ਹੋਣਗੀਆਂ ਇਹਦੇ ਵਿੱਚ। ਇੱਕ ਜ਼ਰੂਰ ਮੈਂ ਦੇਖਿਆ ਵੀ ਜਿਹੜੇ ਮੀਡੀਓਕਰ ਏਜੰਟਸ ਆ, ਜਿਹੜੇ ਨਵੇਂ ਆ ਜਾਂ ਪਾਰਟ ਟਾਈਮ ਕੰਮ ਕਰਦੇ ਆ, ਉਹਨਾਂ ਲਈ ਕਾਫੀ ਟਫ ਹੋਊ।
ਐਕਸਪੀਰੀਅੰਸ ਨਹੀਂ ਜਿਨ੍ਹਾਂ ਨੂੰ।
ਜਿਹੜੇ ਐਕਸਪੀਰੀਅੰਸ ਹੈਗੇ ਆ, ਵੱਡੀਆਂ ਫਰਮਾਂ ਆ, ਜਿਹੜੇ ਲਿਸਟ ਬਹੁਤ ਕਰਦੇ ਹੈਗੇ ਘਰਾਂ ਨੂੰ, ਉਹਨਾਂ ਦੇ ਲਈ ਕਾਫੀ ਜ਼ਿਆਦਾ ਜਿਹੜਾ ਫਾਇਦਾ ਹੋਊਗਾ।
ਜੀ ਜੀ ਬਿਲਕੁਲ
ਪਰ ਨਵੇਂ ਜਿਹੜੇ ਜਿਨ੍ਹਾਂ ਨੇ ਘਰ ਖਰੀਦਣਾ ਆ, ਉਹਨਾਂ ਨੂੰ ਜਿਹੜੀ ਆ ਅਫੋਰਡੇਬਿਲਟੀ ਜਿਹੜੀ ਕਾਫੀ ਔਖੀ ਹੋਊਗੀ। ਕਹਿੰਦੇ ਵੀ ਆਉਣ ਵਾਲੇ ਸਮੇਂ ਦੇ ਵਿੱਚ ਇੱਕ ਸੀਮਸ ਨੈਲੀ ਕਰਕੇ CEO ਆ ਟਰਬੋ ਟੈਨੈਂਟ ਦੇ, ਕਹਿੰਦੇ ਵੀ ਬਾਇਰ ਨੂੰ ਜਿਹੜਾ ਹੁਣ ਅਫੋਰਡੇਬਿਲਟੀ ਆ ਉਹ ਬੈਡ ਤੋਂ ਵਰਸਟ ਹੁੰਦੀ ਜਾ ਰਹੀ ਹੈਗੀ।
ਠੀਕ ਹੈ। ਯਾ ਸੋ ਇਹ ਬਾਇਰ ਦੇ ਸਿਰ ਤੇ ਵੀ ਹੁਣ ਹੋਰ ਜ਼ਿਆਦਾ ਭਾਰ ਹੋ ਗਿਆ। ਆਲਰੇਡੀ ਆਪਾਂ ਦੇਖਦੇ ਸੀਗੇ ਵੀ ਜਦੋਂ ਤਾਂ ਮਾਰਕੀਟਸ ਹੌਟ ਹੁੰਦੀਆਂ ਆ, ਫਿਰ ਤਾਂ ਬਾਇਰ ਤਾਂ ਪਹਿਲਾਂ ਹੀ ਲੱਤ ਦੇ ਉੱਤੇ ਇੱਕ ਤੋਂ ਦੂਜੇ ਤੋਂ ਕਰਦੇ ਆ। ਸੋ ਹੁਣ ਇਹ ਕਮਿਸ਼ਨ ਦਾ ਵੀ ਜਿਹੜਾ ਇਹਦੇ ਵਿੱਚ ਹੋ ਸਕਦਾ ਹੋਊਗਾ ਕੀ, ਚਲੋ ਉਹ ਤਾਂ ਆਉਂਦੇ ਸਮੇਂ ਦੇ ਵਿੱਚ ਪਤਾ ਲੱਗੂਗਾ, ਪਰ ਕਹਿੰਦੇ ਵੀ ਸੈਸਮਿਕ ਸ਼ਿਫਟ, ਜਿੱਦਾਂ ਭੁਚਾਲ ਹੁੰਦਾ, ਤੜਥੱਲੀ ਆ, ਉਹ ਇਸ ਟਾਈਮ ਤੜਥੱਲੀ ਜਿਹੜੀ ਇਸ ਟਾਈਮ ਮਚ ਗਈ ਆ। ਸੋ let's see ਇਸ ਦੀ ਰਿਐਕਸ਼ਨ ਕਿੱਦਾਂ ਦੇ ਜਿਹੜੇ ਆ ਉਹ ਹੋਣਗੇ। ਪਰ ਜਿੰਨੇ ਲੈਣਾ, ਜਿੰਨੇ ਵੇਚਣਾ, ਜਿੰਨੇ ਉਹ ਕਰਨਾ, ਆਪਸ ਦੇ ਵਿੱਚ ਬ੍ਰੋਕਰਸ ਦੇ ਵੀ ਸਮਝੌਤੇ ਜਿਹੜੇ ਇੱਕ ਦੂਜੇ ਨਾਲ ਜਿਹੜੇ ਉਹ ਕਰਨਗੇ। ਸੋ ਕਾਫੀ ਕੁਝ ਆਪਾਂ ਨੂੰ ਨਵਾਂ ਜਿਹੜਾ ਇਸ ਦੇ ਵਿੱਚ ਦੇਖਣ ਨੂੰ, ਸੋ ਨਵੀਂ ਇੱਕ ਸ਼ੇਪ ਇੰਡਸਟਰੀ ਦੀ ਜਿਹੜੀ ਇਸ ਦੇ ਵਿੱਚ ਆ ਸਕਦੀ ਹੈਗੀ ਆ।